ਵੀ ਗੁਰੂ ਬਿਨਾਂ ਹਨੇਰਾ ਹੀ ਹੈ। ਜੀਭ ਤੋਂ ਕਹਿੰਦੇ ਆ, ਮਨ ਕਿੱਥੇ ਕਹਿੰਦਾ? ਜੇ ਮਨ ਇਹ ਕਵੇ ਤੇ ਜਾਈਏ ਨਾ ਰੋਜ਼ ਗੁਰਦੁਆਰੇ, ਜੇ ਗੱਲ ਮਨ ਕਵੇ ਤੇ ਸਹਿਜ ਪਾਠ ਕਰੀਏ ਨਾ। ਜੀਭ ਕਹਿੰਦੀ ਹੈ, ਮਨ ਬੜਾ ਚੰਦਰਾ ਹੈ ਜੀ, ਇਹ ਨਹੀਂ ਕਹਿੰਦਾ। ਬੜੀਆਂ ਚੀਜ਼ਾਂ ਐਸੀਆਂ ਨੇ ਜਿਹਦੇ ਬਿਨਾਂ ਅਸੀਂ ਜ਼ਿੰਦਗੀ ਵਿੱਚ ਸਾਰ ਨਹੀਂ ਸਕਦੇ, ਗੁਜ਼ਾਰਾ ਹੀ ਨਹੀਂ ਸਾਡਾ। ਤੇ ਜਿਹਦੇ ਬਿਨਾਂ ਸਰਦਾ ਨਾ ਹੋਵੇ ਦਾ ਮਤਲਬ ਇਹ ਹੈ ਵੀ ਉਹਦੇ ਨਾਲ ਅਸੀਂ ਪਿਆਰ ਕਰਦੇ ਹਾਂ। ਜਿਹਦੇ ਬਿਨਾਂ ਸਾਡਾ ਸਰਦਾ ਨਹੀਂ, ਇਹ ਨਿਸ਼ਾਨੀ ਹੈ ਵੀ ਉਹਦੇ ਨਾਲ ਅਸੀਂ ਪਿਆਰ ਕਰਦੇ ਹਾਂ। ਜਿੱਦਣ ਅਸੀਂ ਇਹ ਕਵਾਂਗੇ ਵੀ Gurbani ਮੇਰਾ ਸਰਦਾ ਹੀ ਨਹੀਂ, ਜਾਨ ਨਿਕਲਦੀ ਹੈ, ਹਨੇਰਾ ਹੀ ਹੈ ਮੇਰੇ ਲਈ। ਜਿਵੇਂ ਮਾਂ ਕਹਿੰਦੀ ਪੁੱਤ ਬਿਨਾਂ ਮੈਨੂੰ ਕੱਖ ਨਹੀਂ ਦਿਸਦਾ, ਮੇਰੇ ਲਈ ਤੇ ਜੱਗ ਸੁੰਨਾ ਹੋ ਗਿਆ, ਮੇਰਾ ਪੁੱਤ ਚੜਾਈ ਕਰ ਗਿਆ, ਮੇਰਾ ਪਤੀ ਚੜਾਈ ਕਰ ਗਿਆ, ਬੀਬੀ ਕਹਿੰਦੀ ਮੇਰੇ ਲਈ ਜੱਗ ਸੁੰਨਾ ਹੋ ਗਿਆ। ਮਨ ਇੱਥੇ ਆਵੇ, ਇਹ ਰਿਸ਼ਤਾ ਬਣੇ, ਬਸ ਇਹ ਰਿਸ਼ਤੇ ਤੱਕ ਪਹੁੰਚਣ ਦੀ ਕੋਸ਼ਿਸ਼ ਕਰੀਏ। ਜੇਕਰ ਹੀ ਬਣ ਗਿਆ ਬਾਕੀ ਤੇ ਸਾਰਾ ਕੁਝ ਹੀ ਸਮਝ ਆ ਜਾਂਦਾ। ਇੱਕ ਨੁਕਤਾ ਸਮਝ ਆ ਜੇ ਬਾਕੀ ਤੇ ਸਭ ਪੂਰੇ ਦਾ ਪੂਰਾ ਪੈਕੇਜ ਮਿਲਦਾ, ਇੱਕ ਅੱਧੀ ਗੱਲ ਨਹੀਂ, ਫਿਰ ਸਾਰਾ ਹੀ ਸਮਝ ਆਉਂਦਾ। ਇੱਕ ਗੱਲ ਕਲਿੱਕ ਹੋ ਗਈ ਨਾ ਜ਼ਿੰਦਗੀ 'ਚ, ਜੇ ਰਿਸ਼ਤਾ ਬਣ ਗਿਆ ਬਾਕੀ ਤੇ ਸਾਰਾ ਕੁਝ ਆਪੇ ਹੀ ਬਣ ਜਾਣਾ। ਆਨੰਦ ਕਾਰਜ ਹੋ ਜਾਂਦੇ ਨੇ ਜਦੋਂ, ਬਾਕੀ ਤੇ ਆਪੇ ਹੀ ਪਤਾ ਲੱਗ ਜਾਂਦਾ ਵੀ ਆਹ ਮੇਰਾ ਸਹੁਰਾ ਆ, ਸੱਸ ਹੈ, ਇਹਨਾਂ ਦਾ ਸਤਿਕਾਰ ਕਰਨਾ ਹੈ, ਆਹ ਇਹਦੇ ਭੈਣ ਭਰਾ ਨੇ, ਉਹ ਮੇਰੇ ਵੀ ਲੱਗਦੇ ਨੇ ਕੁਛ। ਬਾਕੀ ਤੇ ਸਾਰਾ ਕੁਝ ਹੀ ਸਮਝ ਆ ਜਾਂਦਾ ਵੀ ਦਰਖਤਾਂ ਨਾਲ ਵੀ ਮੇਰੀ ਰਿਸ਼ਤੇਦਾਰੀ ਹੈ, ਕਿਉਂਕਿ ਮੇਰਾ ਰੱਬ ਹੈ ਤੇ ਉਹਦੇ ਹੀ ਬਣਾਏ ਹੋਏ ਨੇ। ਇੱਕ ਰਿਸ਼ਤਾ ਬਣ ਜਾਏ ਬਾਕੀ ਤੇ ਆਪੇ ਹੀ ਬਣ ਜਾਂਦਾ, ਸਾਰਾ ਹੀ ਸਮਝ ਆਉਂਦਾ ਜਦੋਂ ਆਉਂਦਾ ਹੈ। ਪਰ ਮਨ ਹੈ ਬੜਾ ਚੰਦਰਾ ਹੈ, ਕਿੱਥੇ ਮਨ ਕਹਿੰਦਾ ਜੀ। ਜਿੱਦਣ ਮਨ ਸਮਝਣ ਲੱਗ ਗਿਆ ਵੀ ਹਨੇਰਾ ਹੈ ਉਹਦੇ ਬਿਨਾਂ, ਫਿਰ ਗੱਲ ਬਣੇ।
ਇਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ, ਗੁਰ ਬਿਨ ਘੋਰ ਅੰਧਾਰ।
ਹਨੇਰੇ ਵਿੱਚ ਬੰਦਾ ਟੱਕਰਾਂ ਖਾਂਦਾ, ਜ਼ਿੰਦਗੀ 'ਚ ਟੱਕਰਾਂ ਹੀ ਖਾ ਰਹੇ ਆ, ਫਿਰ ਹਾਲ ਤੇ ਉਹੀ ਹੈ, ਠੋਕਰਾਂ ਹੀ ਖਾ ਰਹੇ ਆ, ਹੋਰ ਹੈ ਕੀ ਹੈ? ਜ਼ਿੰਦਗੀ ਦਾ ਰਸ ਹੈ ਕੋਈ? ਠੋਕਰਾਂ ਨੇ, ਠੋਕਰਾਂ ਹੀ ਠੋਕਰਾਂ ਨੇ। ਜਿਹਨੂੰ ਮਰਜ਼ੀ ਪੁੱਛ, ਛੇੜ ਕੇ ਵੇਖੋ, ਪੁੱਛ ਕੇ ਵੇਖੋ, ਹਰੇਕ ਹੀ ਰੋਂਦਾ। ਜ਼ਿੰਦਗੀ ਕਾਹਦੀ ਹੈ ਜੀ, ਦਿਨ ਕੱਟੀ ਕਰਦੇ, ਟਾਈਮ ਜਿਹਾ ਪਾਸ ਕਰਦੇ ਆ ਜੀ, ਫਿਰ ਖੱਟਿਆ ਵੀ ਕੀ, ਠੋਕਰਾਂ ਹੀ ਰਹਿ ਗਈਆਂ। ਹਨੇਰੇ 'ਚ ਬੰਦਾ ਠੋਕਰਾਂ ਖਾਂਦਾ, ਅਸੀਂ ਖਾ ਰਹੇ ਹਾਂ। ਜ਼ਿੰਦਗੀ ਤੇ ਉਹਨਾਂ ਨੇ ਜਿਉਈ ਹੈ ਜਿਹੜੇ ਦੇਗਾਂ 'ਚ ਵੀ ਉਬਾਲੇ ਖਾ ਗਏ, ਜਿਉਂ ਤੇ ਉਹਨਾਂ ਨੇ। ਜ਼ਿੰਦਗੀ ਜ਼ਿੰਦਾ ਦਿਲੀ ਕਾ ਨਾਮ ਹੈ, ਮੁਰਦਾ ਦਿਲ ਕਿਆ ਖਾਕ ਜੀਆ ਕਰਤੇ ਹੈ। ਸੁਆਹ ਉਹਨਾਂ ਦਾ ਜਿਉਣਾ, ਜਿਹੜੇ ਅੰਦਰੋਂ ਹੀ ਨਹੀਂ ਜਾਗੇ ਉਹ ਕਾਹਦੀ ਜ਼ਿੰਦਗੀ, ਟਾਈਮ ਜਿਹਾ ਪਾਸ ਕਰਦਾ। ਹਨੇਰਿਆ ਏ ਤੇ ਫਿਰ ਠੋਕਰਾਂ ਵੀ ਤਾਂ ਆਈ ਨੇ, ਚਾਨਣ ਹੋਏਗਾ ਠੋਕਰਾਂ ਨਹੀਂ ਹੋਣਗੀਆਂ। ਜੰਮਿਆ ਨਹੀਂ ਕੋਈ ਜ਼ਿੰਦਗੀ 'ਚ ਤੈਨੂੰ ਠੋਕਰ ਮਾਰਨ ਵਾਲਾ, ਜਦੋਂ ਚਾਨਣ ਹੋਏਗਾ ਦਿਸੇਗਾ, ਹਰ ਠੋਕਰ ਦਾ ਮੁਕਾਬਲਾ ਕਰ ਸਕਦਾ, ਬਚ ਕੇ ਲੰਘ ਜਾਏਗਾ ਹਰ ਠੋਕਰ ਤੋਂ, ਕਿਉਂਕਿ ਚਾਨਣ ਹੋ ਗਿਆ ਤੇ ਆਪੇ ਹੀ ਠੋਕਰਾਂ ਤੋਂ ਬਚ ਜਾਂਗੇ। ਕੋਈ ਠੋਕਰ ਏਡੀ ਵੱਡੀ ਹੈ ਨਹੀਂ ਇਹ ਤੋਂ ਗੁਰੂ ਸਾਹਿਬ ਦੀ ਮਿਹਰ ਨਾਲ ਬਚ ਨਾ ਸਕੇ। ਕੋਈ ਠੋਕਰ ਨਹੀਂ ਐਸੀ ਹੋਣੀ। ਚਾਨਣ ਹੈ ਨਾ ਹੁਣ। ਹੁਣ ਜਿਵੇਂ ਆ ਚਾਨਣ ਹੈ, ਲਾਈਟਾਂ ਲੱਗੀਆਂ ਨੇ, ਫਿਰ ਕਿਵੇਂ ਅਗਲਾ ਕਹਿ ਦੇਗਾ ਵੀ ਡਿੱਗ ਜੂਗਾ ਬੰਦਾ? ਧਿਆਨ ਨਾਲ ਤੁਰੇਗਾ, ਕਿਵੇਂ ਡਿੱਗ ਜਾਏਗਾ, ਕਿਵੇਂ ਟੋਏ 'ਚ ਡਿੱਗ ਜੂ, ਕਿਵੇਂ ਖੱਡ 'ਚ ਡਿੱਗ ਜੂ? ਜੋ ਸੂਰਜ ਚੜ੍ਹਿਆ ਹੀ ਹੋਇਆ, ਚਾਨਣ ਤੇ ਹੈ, ਫਿਰ ਕਿਵੇਂ ਡਿੱਗ ਜੂ? ਹੋ ਹੀ ਨਹੀਂ ਸਕਦਾ ਨਾ। ਦ੍ਰਿੜਤਾ ਹੈ ਨਹੀਂ ਸਾਨੂੰ, ਅਸੀਂ ਵੀ ਪਾਗਲਾਂ ਸੀ, ਐਵੇਂ ਕਿਵੇਂ ਡਿੱਗ ਜਾਂਗੇ? ਜਦੋਂ ਚਾਨਣ ਹੈ ਦਿਸਦਾ, ਫਿਰ ਖੱਡੇ 'ਚ ਕਿਵੇਂ ਡਿੱਗ ਜਾਂਗੇ? ਫਿਰ ਤਾਂ ਕੌਨਫੀਡੈਂਸ ਵੀ ਆ ਹੀ ਜਾਂਦਾ। ਇਹ ਗੁਰੂ ਤੇ Maan ਹੈ ਵੀ ਉਹ ਹੈ, ਚਾਨਣ ਉਹਨੇ ਕੀਤਾ ਹੋਇਆ, ਹੁਣ ਕਿਵੇਂ ਠੋਕਰ ਵੱਜ ਜੂ? ਹੁਣ ਆ ਜੇ ਜਿੱਡਾ ਵੱਡਾ ਮਰਜ਼ੀ ਦੁੱਖ, ਮੇਰੇ ਤਨ ਨੂੰ ਦੁੱਖ ਆ ਸਕਦਾ। ਮਨੀ Singh ਜੀ ਕਹਿੰਦੇ ਸੀ ਮੇਰਾ ਬੰਦ ਬੰਦ ਕੱਟ ਦਿਓ, ਮੇਰੇ ਅੰਦਰ ਤੱਕ ਤੁਸੀਂ ਦੁੱਖ ਨਹੀਂ ਪਹੁੰਚਾ ਸਕਦੇ, ਤਨ ਨੂੰ ਹੀ ਚੀਰੋਗੇ, ਮੇਰੇ ਅੰਦਰ ਨੂੰ ਦੁਖੀ ਕਰਕੇ ਵਿਖਾਓ ਜੇ ਤੁਹਾਡੇ 'ਚ ਪਾਵਰ। ਭਾਈ ਦਿਆਲਾ ਜੀ ਕਹਿੰਦੇ ਸੀ ਦੇਗ ਚੋਂ ਉਬਾਲੋਗੇ ਸਰੀਰ ਹੀ ਉਬਲੂ, ਮੇਰਾ ਕੀ ਵਿਗੜਨ ਲੱਗਾ ਹੈ, ਮੈਂ ਸਰੀਰ ਥੋੜਾ। ਚਾਨਣ ਕਰਤਾ ਗੁਰੂ ਨੇ। ਲਾ ਦਿਓ ਚੱਪਣੀਆਂ, ਲਾ ਦਿਓ, ਤਨ ਦੀਆਂ ਚੱਪਣੀਆਂ ਲਹਿਣਗੀਆਂ, ਅੰਦਰ ਵਾਲੇ ਨੂੰ ਦੁਖੀ ਕਰਕੇ ਵਿਖਾਓ। ਬਾਹਰ ਹੀ ਕਰ ਸਕਦੇ ਹੋ ਨਾ ਤੁਸੀਂ, ਅੰਦਰ ਤੱਕ ਤੇ ਨਹੀਂ ਜਾਂਦਾ ਕੁਛ। ਸੋ ਇਹ ਸਾਰੀ ਦੀ ਸਾਰੀ ਖੇਡ ਉਦੋਂ ਹੀ ਹੈ ਜੀ ਜਦੋਂ ਚਾਨਣ ਹੁੰਦਾ ਹੈ। ਚਾਨਣ ਜਦੋਂ ਹੋਣਾ ਫਿਰ ਹਰ ਚੀਜ਼ ਬਾਰੇ ਹੋ ਜਾਣਾ, ਹਰ ਚੀਜ਼ ਛੋਟੀ ਛੋਟੀ ਲੱਗਣ ਲੱਗ ਜਾਂਦੀ ਹੈ। ਗਿਆਨ ਗੁਰੂ ਦਾ ਬਹੁਤ ਵੱਡਾ ਕਰ ਦਿੰਦਾ ਬੰਦੇ ਨੂੰ। ਜਿੰਨੀ ਉੱਤੋਂ ਵੇਖੋਗੇ ਓਨਾ ਹੀ ਚੀਜ਼ਾਂ ਛੋਟੀਆਂ ਦਿਸਣ ਲੱਗ ਪੈਂਦੀਆਂ। ਤੁਸੀਂ ਆਪਾਂ ਐਦਾਂ ਵੇਖੋ ਬੰਦਾ ਕਿੱਡਾ ਵੱਡਾ ਦਿਸਦਾ, ਉੱਚੇ ਜਾਈ ਚੱਲੋ, ਜਿੰਨੇ ਉੱਚੇ ਜਾਈ ਚੱਲੋਗੇ ਛੋਟੇ ਛੋਟੇ ਦਿਸਣ ਲੱਗ ਜਾਂਦੇ। ਟੈਂਕੀ ਤੇ ਚੜ੍ਹ ਜਾਓ ਬੰਦੇ ਛੋਟੇ ਛੋਟੇ ਦਿਸਦੇ, ਜਹਾਜ਼ 'ਚ ਚੜ੍ਹੇ ਜਾਓ ਵੱਡੇ ਵੱਡੀਆਂ ਬਿਲਡਿੰਗਾਂ ਵੀ ਨਿੱਕੀਆਂ ਨਿੱਕੀਆਂ ਦਿਖਦੀਆਂ। ਜਦੋਂ ਮਹਾਰਾਜ ਦੀ ਮਿਹਰ ਨਾਲ ਬਾਣੀ ਨਾਲ ਬੰਦਾ ਜੁੜਦਾ ਫਿਰ ਬੜੀ ਵੱਡੀ ਸ਼ਖਸੀਅਤ ਬਣ ਜਾਂਦਾ ਹੈ। ਤੇ ਜਦੋਂ ਵੱਡਾ ਹੋ ਜਾਂਦਾ ਆਪ, ਫਿਰ ਸਾਰੇ ਦੁੱਖ ਬਹੁਤ ਛੋਟੇ ਛੋਟੇ ਲੱਗਣ ਲੱਗ ਪੈਂਦੇ ਆ। ਜਦੋਂ ਅੰਦਰੋਂ ਮਾਲਕ ਵੱਡਾ ਕਰ ਦਿੰਦਾ, ਤੇ ਵੱਡੇ ਹੋਣ ਲਈ ਵੱਡੇ ਨਾਲ ਜੁੜਨਾ ਪੈਂਦਾ ਹੈ, ਤਾਂ ਹੀ ਵੱਡੇ ਹੋਇਆ ਜਾਂਦਾ ਹੈ। ਸੋ ਚਾਨਣ ਸੱਚੇ ਪਾਤਸ਼ਾਹ ਸਾਡੀ ਜ਼ਿੰਦਗੀ 'ਚ ਕਰਨ। Gurbani ਇਸ ਜੱਗ ਮਹਿ ਚਾਨਣ, ਕਰਮ ਵਸੈ ਮਨ ਆਏ। ਸੋ ਮਿਹਰ ਸੱਚੇ ਪਾਤਸ਼ਾਹ ਕਰਨ। ਗੁਰੂ ਬਿਨਾ ਹਨੇਰਾ ਹੈ, ਇਹ ਮਨ ਚੰਦਰਾ ਮੰਨੇ ਵੀ ਹਨੇਰਾ ਹੈ, ਕੱਖ ਨਹੀਂ। ਇਹ ਮਨ ਕਵੇ ਇਹ ਹਨੇਰਾ ਹੀ ਹੈ ਗੁਰੂ ਬਿਨਾਂ।